ਟਾਈਮ ਮੂਨਕ ਦੇ ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਆਂਗੇ। ਮੇਰੇ ਪਿੱਛੇ ਤੁਸੀਂ ਖੜੀ ਹੋਈ ਗੱਡੀ ਦੇਖ ਸਕਦੇ ਹੋਗੇ। ਇਸ ਗੱਡੀ ਦੇ ਵਿੱਚ ਇੱਕ dead body ਹੈ। ਹਾਲਾਂਕਿ ਉਹ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਨਹੀਂ ਦਿਖਾ ਸਕਦੇ ਹੈਗੇ। ਉਹ ਪਿੰਡ ਬੱਲਰਾਂ ਦੇ ਨਜ਼ਦੀਕ ਇੱਕ ਲਾੜ ਮਜਾਰਾ ਰਜਵਾਹੇ ਦੇ ਵਿੱਚ ਉਹ dead body ਮਿਲੀ ਹੈਗੀ। ਪਿੰਡ ਦੀ ਪੰਚਾਇਤ ਇੱਥੇ ਮੂਨਕ ਹਸਪਤਾਲ ਦੇ ਵਿੱਚ ਉਸ dead body ਨੂੰ ਲੈ ਕੇ ਪਹੁੰਚੀ ਤਾਂ ਇੱਥੇ ਉਹਨਾਂ ਨੂੰ ਜਵਾਬ ਮਿਲਿਆ ਕਿ ਇੱਥੇ ਦੇ ਫਰਿੱਜ ਖਰਾਬ ਨੇ, ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਫਰਿੱਜ ਮੌਜੂਦ ਨਹੀਂ, ਤੁਸੀਂ ਇਸ dead body ਨੂੰ ਸੁਨਾਮ ਜਾਂ ਸੰਗਰੂਰ ਲੈ ਲਓ। ਪਿਛਲੇ ਕੁਝ ਮਹੀਨਿਆਂ ਦੀ ਗੱਲ ਤੁਹਾਡੇ ਨਾਲ ਇਸ ਦੇ ਨਾਲ ਜੁੜੀ ਹੋਈ ਸਾਂਝੀ ਕਰਦੇ ਹਾਂ ਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਖਨੌਰੀ ਦੇ ਵਿੱਚ ਮੁਹੱਲਾ ਕਲੀਨਿਕ ਦੀ ਸ਼ੁਰੂਆਤ ਕੀਤੀ ਗਈ ਸੀ, ਤਾਂ ਉੱਥੇ ਮੋਰਚਰੀ ਦੇ ਵਿੱਚ ਦੋ ਨਵੇਂ ਫਰਿੱਜ ਪਏ ਸੀ ਜੋ ਦੋ ਹਜ਼ਾਰ ਅੱਠ ਦਸ ਦੇ ਵਿੱਚ ਰੱਖੇ ਗਏ ਸੀ, ਕਦੇ ਉਹਨਾਂ ਦਾ ਇਸਤੇਮਾਲ ਨਹੀਂ ਕੀਤਾ ਗਿਆ ਸੀ। ਪਰ ਸਰਕਾਰ ਦੇ ਵੱਲੋਂ ਮੁਹੱਲਾ ਕਲੀਨਿਕ ਬਣਾਉ ਬਣਾਉਣ ਦੇ ਨਾਲ ਹੀ ਜਿਹੜਾ ਉਹਨਾਂ ਫਰਿੱਜਾਂ ਨੂੰ ਸੁਨਾਮ ਅਤੇ ਸੰਗਰੂਰ ਦੇ ਵਿੱਚ ਭੇਜ ਦਿੱਤਾ ਗਿਆ। ਜੇ ਅੱਜ ਉਹੀ ਫਰਿੱਜ ਮੂਨਕ ਦੇ ਵਿੱਚ ਮੌਜੂਦ ਹੁੰਦੇ, ਇਸ ਹਸਪਤਾਲ ਦੇ ਵਿੱਚ ਮੌਜੂਦ ਹੁੰਦੇ, ਤਾਂ ਜਿਹੜਾ ਇਸ dead body ਨੂੰ ਉੱਥੇ ਰੱਖਿਆ ਜਾ ਸਕਦਾ ਸੀ। ਹਾਲਾਂਕਿ ਇਸ dead body ਦੀ ਪਹਿਚਾਣ ਨਹੀਂ ਹੋਈ ਹੈ ਕਿ ਕੌਣ ਹੈ ਤੇ ਕਿੱਥੋਂ ਹੈ ਇਹ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਸ ਦੀ ਕੋਈ ਪਹਿਚਾਣ ਆ ਸਕੇ ਕਿ ਕਈ ਵਾਰ ਪਰਿਵਾਰ ਜਿਹੜਾ ਉਹ ਲੱਭ।
ਦੇਖੋ ਜੀ, ਸਵੇਰੇ ਸਾਨੂੰ ਇਤਲਾਹ ਮਿਲੀ, ਬੈਲ ਬੇਲਦਾਰ ਨੇ ਦਿੱਤੀ। ਅਸੀਂ ਲਾੜ ਮਜਾਰਾ ਰਜਵਾਏ ਤੇ ਗਏ, ਉੱਥੇ dead body ਮਿਲੀ। ਅਸੀਂ ਪੁਲਿਸ ਪਾਰਟੀ ਨੂੰ ਇਤਲਾਹ ਦਿੱਤੀ। ਉਹ dead body ਅਣਪਛਾਤੀ ਸੀ, ਅਸੀਂ ਇੱਥੇ ਲੈ ਕੇ ਆਏ, ਜੋ ਕਿ ਬਹੱਤਰ ਘੰਟੇ ਲਈ ਰੱਖਣੀ ਹੁੰਦੀ ਹੈ। ਇੱਥੇ ਆ ਕੇ ਅਸੀਂ ਐਸਐਮਓ ਨਾਲ ਵੀ ਗੱਲ ਕੀਤੀ ਤੇ ਸੰਬੰਧਿਤ ਡਾਕਟਰ ਨਾਲ ਵੀ ਗੱਲ ਕੀਤੀ ਜੇ ਮੌਕੇ ਡਿਊਟੀ ਨੇ। ਉਹ ਕਹਿੰਦੇ ਵੀ ਇੱਥੇ ਜਿਹੜਾ ਫਰਿੱਜ ਹੈ ਪ- ਖਰਾਬ ਹੈ, ਲਾਈਟ ਖਰਾਬ ਹੈ। ਹੁਣ ਮੈਨੂੰ ਪਤਾ ਇਹ ਵੀ ਚੱਲਿਆ, ਸਾਡਾ ਨਾਮਦੇਵ ਇੱਕ ਮੈਂਬਰ ਖੜਾ ਨਾਲ ਹੀ, ਤੇ ਜੀ ਇੱਥੇ ਇਹ ਪਹਿਲਾਂ ਵੀ ਇੱਕ ਬੰਦਾ ਜਿਹੜਾ ਹੈਗਾ ਸੀ, ਕੋਈ ਡੈੱਡ ਹੋ ਗਿਆ ਸੀ ਮਜ਼ਦੂਰ, ਉਹ ਲੈ ਕੇ ਆਏ ਸੀ। ਇਹਨਾਂ ਨੇ ਫਰਿੱਜ 'ਚ ਰੱਖਿਆ, ਜੋ ਤਿੰਨ ਦਿਨਾਂ ਬਾਅਦ ਬਿਹਾਰ ਤੋਂ ਆਉਂਦੇ ਨੇ ਬੰਦੇ ਲੈਣ ਵਾਸਤੇ, ਉਦੋਂ dead body 'ਚ ਕੀੜੇ ਪੈ ਚੁੱਕੇ ਸੀ। ਫਰਿੱਜ ਉਦੋਂ ਵੀ ਨਹੀਂ ਚੱਲਦਾ ਸੀ। ਹੁਣ ਇਹ ਵੀ ਕਲੀਅਰ ਹੋਇਆ ਵੀ ਇਹ ਦਸਵੇਂ ਮਹੀਨੇ ਤੋਂ ਫਰਿੱਜ ਹੈ ਜਿਹੜਾ ਉਹ ਨਹੀਂ ਚੱਲ ਰਿਹਾ। ਤੇ ਇੱਥੇ ਪਤਾ ਨਹੀਂ ਕੀ ਕਾਰਨ ਹੈ, ਕਿਉਂ ਇਹ ਹਾਲਾਤ ਨੇ। ਹੁਣ dead body ਤੁਹਾਡੇ ਸਾਹਮਣੇ ਪਈ ਹੋਈ ਆ ਤੇ ਉਹ dead body ਦਾ ਕੀ ਬਣੂਗਾ? ਹੁਣ ਉਹਨੂੰ ਕਹਿੰਦੇ ਵੀ ਸੰਗਰੂਰ ਲੈ ਕੇ ਜਾਓ। ਦੇਖੋ, ਪੰਚਾਇਤਾਂ ਨੂੰ ਨਾ ਕੋਈ ਖਰਚਾ ਮਿਲਦਾ ਇਹੋ ਜਿਹਾ ਤੇ ਨਾ ਪੰਚਾਇਤਾਂ ਇਦਾਂ ਖਰਚਾ ਵੀ ਕਰ ਸਕਦੀਆਂ। ਪੰਚਾਇਤਾਂ ਇੱਕ ਸਮਾਜ ਸੇਵਾ ਕਰਨ ਦੇ ਅ, ਮਨਸੇ ਨਾਲ ਉਹ ਕਰ ਰਹੀਆਂ, ਪਰ ਜਿਹੜਾ ਪ੍ਰਸ਼ਾਸਨ ਆ ਉਹ ਬਿਲਕੁਲ ਸਹਿਯੋਗ ਨਹੀਂ ਦੇ ਰਿਹਾ। ਨਾ ਇਹਨਾਂ ਨੇ ਜਿਹੜਾ ਫਰਿੱਜ ਉਹ ਬੰਦ ਹੈ, ਉਹਦੇ ਵਾਸਤੇ ਅਸੀਂ ਕਿਹਾ ਸੀ ਵੀ ਤੁਸੀਂ ਕਿਹਨੂੰ ਕਿਹਾ, ਕਿਹਨੂੰ ਦੱਸਿਆ, ਤੇ ਮੈਨੂੰ ਨਹੀਂ ਲੱਗਦਾ ਇਹਨਾਂ ਨੇ ਕੋਈ ਮੇਲ ਭੇਜੀ ਹੋਊਗੀ। ਜੇ ਭੇਜੀ ਵੀ ਹੋਊ ਤਾਂ ਫਿਰ ਪ- ਹਾਲੇ ਤੱਕ ਮਸਲਾ ਕਿਉਂ ਨਹੀਂ ਹੱਲ ਹੋਇਆ? ਸੀਐਮਓ ਸਾਹਿਬ ਕਿੱਥੇ ਨੇ ਜਾਂ ਉੱਪਰਲਾ ਜਿਹੜਾ ਸਕੱਤਰ ਹੈ ਇਹਨਾਂ ਦਾ, ਜੋ ਵੀ ਇਹਨਾਂ ਦਾ ਡਿਪਾਰਟਮੈਂਟ ਹੈ, ਹੈਲਥ ਡਿਪਾਰਟਮੈਂਟ ਹੈ, ਉਹ ਕਿੱਥੇ ਸੁੱਤਾ ਪਿਆ? ਐਸਐਮਓ ਸਾਹਿਬ ਨੂੰ ਮੈਂ ਫੋਨ ਵੀ ਕੀਤਾ, ਐਸਐਮਓ ਸਾਹਿਬ ਕਹਿੰਦੇ ਵੀ dead body ਸੰਗਰੂਰ ਲੈ ਜਾਓ। ਮੈਂ ਕਿਹਾ ਜੀ ਸਾਰਾ ਐਡਾ ਵੱਡਾ ਹਸਪੀਟਲ ਹੈ, ਐਡੀ ਵੱਡੀ ਬਿਲਡਿੰਗ ਹੈ, ਇੱਥੇ ਸਾਨੂੰ ਇਹ ਵੀ ਪਤਾ ਲੱਗਿਆ ਵੀ ਡਾਕਟਰ ਵੀ ਬਹੁਤ ਨੇ, ਮੌਕੇ ਤੇ ਹਾਜ਼ਰ ਨਹੀਂ ਹਨ। ਤੇ ਇੱਥੇ ਸਾਨੂੰ ਇਹ ਵੀ ਪਤਾ ਚੱਲਿਆ ਕਿ ਪੰਜ ਸਾਲਾਂ ਦੇ ਵਿੱਚ ਗਰੰਟਾਂ ਵੀ ਬਹੁਤ ਆਈਆਂ ਤੇ ਇਹਦੀ ਮੇਨਟੇਨੈਂਸ ਮੇਨਟੇਨੈਂਸ ਵਾਸਤੇ ਇੱਥੇ ਜਿਹੜੀਆਂ ਗਰੰਟਾਂ ਦਾ ਉਹ ਵੀ ਸਾਨੂੰ ਪਤਾ ਲੱਗਿਆ ਵੀ ਘਪਲਾ ਹੀ ਹੋਇਆ ਗਰੰਟਾਂ ਤੇ ਵੀ ਇੱਥੇ ਕੁਝ ਨਹੀਂ ਕੀਤਾ ਗਿਆ, ਕੰਮ ਕੋਈ ਨਹੀਂ ਕੀਤਾ ਗਿਆ।
ਇੱਥੇ ਕੋਈ ਸੁਵਿਧਾ ਨਹੀਂ ਹੈ। ਜਿਹੜਾ ਵਾਟਰ ਕੂਲਰ ਹੈ ਉਹ ਵੀ ਖਰਾਬ ਪਿਆ, ਮੋਰਚਰੀ ਦੇ ਵਿੱਚ ਲਾਈਟ ਹੈ ਨਹੀਂ, ਫਰਿੱਜ ਖਰਾਬ ਆ। ਫਿਰ ਇੰਨਾ ਸਰਕਾਰ ਨੂੰ ਖਰਚਾ ਕਰਨ ਦਾ ਕੀ ਫਾਇਦਾ? ਐਡੀ ਵੱਡੀ ਬਿਲਡਿੰਗ ਬਣਾਉਣ ਦਾ ਕੀ ਫਾਇਦਾ? ਇਹਨਾਂ ਨੂੰ ਤਨਖਾਹਾਂ ਦੇਣ ਦਾ ਕੀ ਫਾਇਦਾ? ਨੂੰ ਇਹ ਪਤਾ ਚੱਲਿਆ ਵੀ ਸਰਕਾਰ ਦੀ ਪੁਰਜੋਰ ਕੋਸ਼ਿਸ਼ ਆ, ਪਰ ਜਿਹੜਾ ਪ੍ਰਸ਼ਾਸਨ ਹੈ ਜਾਂ ਸੰਬੰਧਿਤ ਡਿਪਾਰਟਮੈਂਟ ਆ, ਉਹ ਬਿਲਕੁਲ ਨਲਾਇਕ ਆ ਤੇ ਨਲਾਇਕੀ ਕਰ ਰਿਹਾ ਆਪਣੀ, ਉਹ ਨਲਾਇਕੀ ਜੱਗ ਜ਼ਾਹਰ ਆ। dead body ਤੁਹਾਨੂੰ ਪਤਾ ਵੀ ਗੱਡੀ ਦੇ ਵਿੱਚ ਪਈ ਹੋਈ ਆ, ਇੱਥੇ ਕੋਈ ਵੀ ਉਹਨੂੰ ਸੰਭਾਲਣ ਲਈ ਤਿਆਰ ਨਹੀਂ। ਇਹਨਾਂ ਦੇ ਮੁਲਾਜ਼ਮ ਕਿੱਥੇ ਨੇ? ਫਰਿੱਜ 'ਚ ਰੱਖਣ ਵਾਸਤੇ ਤਿਆਰ ਨਹੀਂ, ਫਰਿੱਜ ਖਰਾਬ ਆ। ਤੇ ਇਹ ਲਾਪਰਵਾਹੀ ਹੈ ਜਿਹੜੀ ਸਰਕਾਰ ਨੂੰ ਮੈਂ ਬੇਨਤੀ ਕਰਦਾ ਸੀਐਮ ਭਗਵੰਤ ਮਾਨ ਸਾਹਿਬ ਨੂੰ, ਹੈਲਥ ਮਿਨਿਸਟਰ ਨੂੰ, ਕਿ ਇਹ ਲਾਪਰਵਾਹੀ ਦੀ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ। ਜਿਹੜੀਆਂ ਹੁਣ ਤੱਕ ਪੰਜ ਸਾਲਾਂ ਦੇ ਵਿੱਚ ਗ੍ਰਾਂਟਾਂ ਆਈਆਂ ਤੇ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਇੱਥੇ ਕਿੰਨੇ ਮੁਲਾਜ਼ਮ ਹਾਜ਼ਰ ਰਹਿੰਦੇ ਨੇ, ਕਿੰਨੇ ਨਹੀਂ ਹਾਜ਼ਰ ਰਹਿੰਦੇ, ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਜਦੋਂ ਇੰਨਾ ਵੱਡਾ ਸਬ ਡਿਵੀਜ਼ਨ ਦੇ ਵਿੱਚ ਹਸਪੀਟਲ ਆ ਤੇ ਲੋਕਾਂ ਨੂੰ ਇਹਦੇ ਫਾਇਦਾ ਨਹੀਂ ਮਿਲ ਰਿਹਾ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਜੀ।
ਇਹ ਜਿਹੜੀ dead body ਆਈ ਸੀ, ਕਿਹੜੀ ਨਹਿਰ ਤੋਂ ਜਿਹੜੀ ਇਹ ਰਜਵਾਏ ਦੇ ਵਿੱਚ ਆਈ ਸੀ ਕੁਝ?
ਲਾਡ ਬੰਜਾਰਾ ਰਜਵਾਹਾ ਹੈ ਜੀ, ਮੈਨਰ ਨੰਬਰ ਤੇਰਾਂ ਹੈ, ਉੱਥੇ dead body ਆਈ ਸੀ। ਉਹ dead body ਹੈ, ਇਹ ਨਹੀਂ ਪਤਾ ਅਣਪਛਾਤੀ ਹੈ, ਪਰ dead body ਭਾਵੇਂ ਅਣਪਛਾਤੀ ਹੋਵੇ, ਭਾਵੇਂ ਅਸੀਂ ਜਾਣਦੇ ਹੋਈ dead body ਨੂੰ, ਪਰ ਇੱਕ ਜਿਹੜਾ ਸਾਡਾ ਸਮਾਜ ਹੈ ਉਹਨੂੰ ਸਤਿਕਾਰ ਤਾਂ ਮਿਲਣਾ ਚਾਹੀਦਾ dead body ਨੂੰ, ਉਹ ਵੀ ਨਹੀਂ ਮਿਲਿਆ ਰਿਹਾ। ਪੱਲੀ ਦੇ ਵਿੱਚੋਂ ਵੀ ਕਿਸੇ ਨੇ ਉੱਥੇ ਮੁਲਾਜ਼ਮ ਨੇ ਜਾ ਕੇ dead body ਨੂੰ ਦੇਖਿਆ ਤੱਕ ਨਹੀਂ, ਉਹਨੂੰ ਸਾਂਭਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। dead body ਇਸ ਸਮੇਂ ਵੀ ਧੁੱਪ 'ਚ ਪਈ ਹੋਈ ਆ, ਤੁਸੀਂ ਜਾ ਕੇ ਉਹ ਦੇਖ ਵੀ ਸਕਦੇ ਹੋ, ਤੁਸੀਂ ਜਾ ਕੇ ਉਹਨੂੰ ਮੈਂਸ਼ਨ ਵੀ ਕਰ ਸਕਦੇ ਹੋ ਖਬਰ ਦੇ ਵਿੱਚ।
ਇੱਥੇ ਤਾਂ ਹੁਣ ਦੇ ਤਾਂ ਛੱਡੋ ਜੀ, ਹੁਣ ਤਾਂ ਜਿਹੜੇ ਹਾਲਾਤ ਹੈਗੇ ਨੇ ਹੈਗੇ ਨੇ। ਪਿਛਲੇ ਮਹੀਨੇ ਅਸੀਂ ਦਸਵੇਂ ਮਹੀਨੇ 'ਚ ਇੱਕ ਪ੍ਰਵਾਸੀ ਮਜ਼ਦੂਰ ਸੀ, ਉਹਦੀ dead body ਲੈ ਕੇ ਆਈ ਸੀ। ਤਿੰਨ ਦਿਨਾਂ ਬਾਅਦ ਉਹ ਵੀ ਲਾਸ਼ ਨੂੰ ਸੜੀ ਹੋਈ ਮਿਲੀ ਹੈ ਜੀ।
ਮੋਰਚਰੀ ਦੇ ਵਿੱਚ?
ਹਾਂ ਜੀ, ਹਾਂ ਜੀ।
ਕਿੱਦਾਂ ਦੇ ਹਾਲਾਤ ਹੋ ਗਏ ਫਿਰ ਤਿੰਨ ਦਿਨਾਂ ਬਾਅਦ?
ਹਾਲਾਤ ਤਾਂ ਬਹੁਤ ਖਰਾਬ ਹੋ ਗਏ ਜੀ, ਮੁਸ਼ਕ ਮਾਰਨ ਲੱਗ ਗਏ, ਕੀੜੇ ਪੈ ਗਏ ਜੀ ਲਾਸ਼ 'ਚੋਂ।
ਹੂੰ ਅੱਛਾ,
ਹਾਂ ਜੀ।
ਜਦੋਂ
ਕਿਵੇਂ ਦੇਖਦੇ ਹੋ ਇੱਥੇ ਦੇ ਪ੍ਰਬੰਧਾਂ ਨੂੰ ਫਿਰ, ਜਿਹੜੇ ਪ੍ਰਬੰਧ ਨੇ ਸਰਕਾਰ ਕਹਿੰਦੀ ਹੈ ਵੀ ਬਹੁਤ ਵਧੀਆ ਪ੍ਰਬੰਧ?
ਇਹ ਤਾਂ ਉਦੋਂ ਤਾਂ ਸਾਨੂੰ ਮੌਕੇ ਤੇ ਤਾਂ ਇਹ ਕਹਿਣ ਲੱਗੇ ਸੀ ਜੀ, ਕਹਿੰਦੇ ਫਰਿੱਜ ਅਸੀਂ ਸੁੱਚ ਲਾਉਣੀ ਭੁੱਲ ਗਏ
ਹੂੰ
ਵੀ ਫਰਿੱਜ ਚੱਲਦਾ ਸੀ।
ਪਰ ਹੁਣ ਪਤਾ ਲੱਗਿਆ ਫਰਿੱਜ
ਤੇ ਫਿਰ ਪਹਿਲਾਂ ਕਹਿੰਦੇ ਕਰਦੇ ਹਾਂ ਜੀ, ਉਹ ਕਰਦੇ ਹਾਂ, ਹੁਣ ਕਹਿੰਦੇ ਫਰਿੱਜ ਖਰਾਬ ਹੈ ਜੀ।
ਹੂੰ ਹੁਣ ਕੀ ਮੰਗ ਮੰਗ ਕੀ ਕਰਦੇ ਹੋ ਸਰਕਾਰ?
ਫਰਿੱਜ ਵੀ ਚਾਰ। ਮੰਗ ਤਾਂ ਇਹੀ ਹੈ ਜੀ, ਸਾਰੀ ਸੁਵਿਧਾ ਮਿਲਣੀ ਚਾਹੀਦੀ ਹੈ, ਫਰਿੱਜ ਚਾਲੂ ਹੋਣਾ ਚਾਹੀਦਾ, ਲਾਈਟ ਹੋਣੀ ਚਾਹੀਦੀ ਹੈ, ਦਵਾਈ ਬੂਟੀ ਮਿਲਣੀ ਚਾਹੀਦੀ ਹੈ ਸਾਰਿਆਂ ਨੂੰ ਜੀ।
ਹੂੰ।
ਕਿਉਂ ਨਹੀਂ ਹੋਇਆ, ਉਹਦੀ ਜਾਂਚ ਹੋਣੀ ਚਾਹੀਦੀ।
ਇਹਦੀ ਜਾਂਚ ਹੋਣੀ ਚਾਹੀਦੀ ਵੀ ਕਿਉਂ ਨਹੀਂ ਫਰਿੱਜ ਖਰਾਬ ਹੈ, ਇਹਦੀ ਕਾਰਵਾਈ ਕਿਉਂ ਨਹੀਂ ਹੋਈ ਜੀ।